ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਇੱਕ ਗੱਬਣ ਤੇ ਇੱਕ ਤਾਜੀ ਸੂਈ ਗਾਂ ਬਕਾਊ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਠੀਕ ਹੈ ਜੀ। ਹਾਂਜੀ, ਪਹਿਲੀ ਵੈੜ ਦੀ ਜਾਣਕਾਰੀ ਆਪਣੀ ਦੀ।
ਇਹ ਬਈ ਦੂਜਾ ਸੂਆ ਸੂਈ ਆ, ਇਹ ਕੱਲ ਸ਼ਾਮ ਦੀ ਸੂਈ ਆ।
ਹਾਂਜੀ, ਠੀਕ ਹੈ ਜੀ।
ਤੇ ਮੰਨ ਲਾ ਵੀ ਇਹਦਾ ਚਾਰ ਕਿਲੋ ਬੋਲਾ ਕੱਢਿਆ ਆਪਾਂ ਤੜਕਿਓ, ਤੇ ਮਗਰ ਇਹਦੇ ਬੱਚਾ ਦੂਜਾ ਸੂਈ ਆ, ਸੂਈ ਆ ਜਰਸੀ ਆ ਬੈੜ।
ਠੀਕ ਆ, ਠੀਕ ਹੈ ਜੀ। ਮਗਰ ਬੱਸਾ ਇਹਦੇ ਹੈ।
ਹਾਂ, ਠੰਡੀ ਠੰਡੀ ਬਹੁਤ ਲੈ
ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ। ਲਓ ਜੀ, ਲਓ ਜੀ ਬੱਚਾ ਮਗਰ ਬੱਸਾ ਚੈੱਕ ਕਰ ਸਕਦੇ ਹੋ ਫੇਸ।
ਲੈ ਮਗਰ ਬੱਚਾ ਬਈ ਇਹ।
ਠੀਕ ਹੈ, ਠੀਕ। ਲਓ ਜੀ, ਦੇਖੋ ਚੰਗਾ ਕੱਦ ਬੈਡਾ, ਚੰਗੀ ਬੜੀ ਤੁਸੀਂ ਲੇਵਾ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ, ਦੇਖ ਸਕਦੇ ਹੋ। ਲਓ ਜੀ, ਲਾਲੀ ਕਿੰਨਾ ਕੁ ਦੁੱਧ?
ਦੁੱਧ ਬਾਈ ਪਿਛਲੇ ਸੂਏ ਸੋਲਾਂ ਕਿਲੋ ਦਿੱਤਾ, ਐਤਕੀ ਦੇ ਦੂ ਅਠਾਰਾਂ ਕਿਲੋ, ਪੰਦਰਾਂ ਸੋਲਾਂ ਕਿਲੋ ਕੋਈ ਵੀਰ ਭਰਾ ਮੰਨ ਕੇ ਲੈ, ਠੰਡੀ ਸੀਲ ਬਥੇਰੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ,
ਲਓ ਭਰਾ ਲੇਵੇ ਦਾ ਅੰਦਾਜ਼ਾ ਤੁਸੀਂ ਫਿਰ ਲਾ ਸਕਦੇ ਹੋ, ਚੈੱਕ ਕਰ ਸਕਦੇ ਹੋ। ਚਾਰ ਥਾਣਾ।
ਬਾਕੀ ਬਾਈ ਗਰਮੀਆਂ ਦਾ ਤੋਹਫਾ ਹੀ ਆ, ਗਰਮੀ ਗੁਰਮੀ ਜਮਾਂ ਹੀ ਨਹੀਂ ਮਨਾਉਂਦੀ ਬੈੜ।
ਠੀਕ ਹੈ, ਠੀਕ। ਲਓ ਜੀ, ਚੰਗਾ ਕੱਦ ਬੈਡਾ। ਰੇਟ ਰੇਟ ਲਾਲੀ ਇੱਕੋ ਹੀ ਦੱਸੀ ਬਾਈ ਬਣ ਕੇ ਯਾਰ,
ਬਾਕੀ ਬਾਈ ਵਜਨ ਵਾਲੀ ਆ। ਮੁੱਲ ਬਾਈ ਕੋਈ ਸੱਠ ਨਹੀਂ, ਪੈਂਹਠ ਨਹੀਂ, ਬਵੰਜਾ ਹਜ਼ਾਰ ਰੁਪਇਆ ਲੈ ਲਾਂਗੇ।
ਬਵੰਜਾ ਹਜ਼ਾਰ।
ਹਾਂ,
ਲਓ ਜੀ, ਚੈੱਕ ਕਰ ਸਕਦੇ ਭਰਾ, ਤੋਰਾ ਤਾਰਾ ਕਰਮਾਂ ਵਾਲੀ ਤਾਂ ਚੈੱਕ ਕਰ ਸਕਦੇ ਹੁੰਦੇ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਫਿਰ। ਲਓ ਜੀ, ਰੇਟ ਵੀ ਬਾਈ ਦੇ ਬਿਲਕੁਲ ਜਾਇਜ਼ ਹੁੰਦੇ, ਤੁਹਾਨੂੰ ਪਤਾ ਹੀ ਆ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਜਿੱਧਰ ਦੀ ਮਰਜ਼ੀ ਬਹਿ ਜਾ ਲੈ।
ਠੰਡੀ ਸੀਲ ਆ ਪੂਰੀ। ਠੀਕ ਹੈ ਜੀ। ਹਾਂ ਲਾਲੀ, ਦੂਜੀ ਵੈੜ ਦੀ ਦੱਸੋ ਜਾਣਕਾਰੀ।
ਇਹ ਬਾਈ ਦੂਜਾ ਸੂਆ ਸੂੰਦੀ ਆ, ਪਿਛਲੇ ਸੂਏ ਨੇ ਵੀਹ ਕਿਲੋ ਦੁੱਧ ਦਿੱਤਾ ਤੇ ਦੇਣੇ ਦੇ ਪਏ ਆ ਪੰਜ।
ਹਾਂਜੀ, ਠੀਕ ਹੈ ਜੀ। ਪੰਜ ਦਿਨ ਦੇ।
ਹਾਂ, ਸੂਣ ਦੇ ਬਾਕੀ ਢਿੱਲਾਂ ਢੁੱਲਾਂ ਬਹੁਤ ਪਈਆਂ ਹਜੇ ਗਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ,
ਤੇ ਦੁੱਧ ਪਾ ਦਾ ਵੀਹ ਤੋਂ ਬਾਹਰ ਹੀ ਦਊਗੀ, ਪਰ ਵੀਹ ਕਿਲੋ ਵੀਰ ਭਰਾ ਕੋਈ ਮੰਨ ਕੇ ਲੈ।
ਠੀਕ ਹੈ ਜੀ।
ਹਾਂ,
ਲਾਲੀ ਰੇਟ ਬਾਈ ਇਹਦਾ ਪਹਿਲਾਂ ਹੀ ਦੱਸ ਦਿਓ।
ਇਹਦਾ ਰੇਟ ਬਈ ਮੁੱਲ ਕੋਈ ਪਝੱਤਰ ਨੀਗਾ, ਅੱਸੀ ਨੀਗਾ, ਇਹਦਾ ਤਰੇਹਠ ਹਜ਼ਾਰ ਰੁਪਇਆ ਲਵਾਂਗੇ ਆਪਾਂ।
ਹਾਂਜੀ ਹਾਂਜੀ, ਤਰੇਹਠ ਹਜ਼ਾਰ।
ਹਾਂ, ਲੰਮੀ ਚੌੜੀ ਜਾਂਦਾ ਕੰਮ ਜਿਹਾ ਕਰਕੇ ਚੱਲ ਥੋੜੇ ਬਹੁਤ ਚੱਲੀ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਬਾਹਲਾ ਨਾ ਬੰਨੂ ਬੜਾ ਹਿਸਾਬ ਨਹੀਂ,
ਲਓ ਭਰਾ ਚੈੱਕ ਕਰ ਸਕਦੇ।
ਵੱਡੀ ਬੁੱਢੀ ਬਹੁਤ ਐ, ਕੋਈ ਮੰਨ ਕੇ ਨਾ ਹੋਵੇ ਵੀਰ ਭਰਾ।
ਠੀਕ ਹੈ, ਹਲਟੇ ਲਾਡੋਲਾਂ ਬਹੁਤ ਪਈਆਂ ਬਾਈ ਹਨਾ।
ਹਾਂ, ਬਾਕੀ ਕੋਈ ਵੇਚਣ ਵਾਲਾ ਵੀਰ ਭਰਾ ਲੈ ਗਿਆ, ਵਧੀਆ ਦੋ ਰੁਪਏ ਦੇ ਜੂ ਉਹਨੂੰ ਵੀ।
ਠੀਕ ਹੈ ਜੀ, ਠੀਕ ਹੈ ਜੀ,
ਠੰਡੀ ਠੁੰਡੀ ਐ ਬਹੁਤ।
ਠੀਕ ਹੈ, ਠੀਕ ਹੈ। ਲਓ ਭਰਾ ਕੱਦ ਬੈੱਡ ਸੁੱਖ ਨਾ ਕਰਮਾਂ ਵਾਲੇ ਦਾ ਸੋਹਣਾ, ਫੇਸ ਚੈੱਕ ਕਰ ਸਕਦੇ।
ਬਾਕੀ ਬਈ ਵਜਨ ਵਾਲੀ ਅੱਜ ਤੋਂ ਮਹੀਨਾ ਕੁ ਪਹਿਲਾਂ ਬਈ ਪਝੱਤਰ ਦੀ ਵੇਚੀ ਵੀ ਇਹਦੇ ਨਾਲ।
ਲਓ ਜੀ, ਠੀਕ ਹੈ ਜੀ, ਠੀਕ ਹੈ।
ਹਾਂ, ਗਰਮੀ ਗੁਰਮੀ ਨਹੀਂ ਬਈ ਮੰਨਦੇ ਕੋਈ ਵੀ, ਦੋਨੇ ਗਾਈਆਂ।
ਗਰਮੀ ਬਾਈ ਘੱਟ ਮੰਨਦੀ ਹੈ ਨਾ ਇਹ। ਠੀਕ ਹੈ ਜੀ, ਠੀਕ ਹੈ। ਲਓ ਜੀ,
ਆ।
ਲਓ ਜੀ, ਚੈੱਕ ਕਰ ਸਕਦੇ ਹੋ ਬਾਈ ਇਧਰ। ਲਓ ਜੀ, ਚਾਰ ਥਣ ਕੁਝ ਤੇ ਢਿੱਲਾਂ ਦਿਖਾ ਦਿਓ ਬੜੀਆਂ ਖਿੱਚ ਕੇ।
ਲੈ ਬਾਈ।
ਲਓ ਜੀ, ਢਿੱਲਾਂ ਢੁੱਲਾਂ ਨੇ ਬਹੁਤ ਕਰਮਾਂ ਵਾਲੇ ਦੀ।
ਬਾਕੀ ਥਣ ਵੀ ਬਹੁਤ ਚੰਗਾ ਬਾਈ ਚਵਾਈ ਵਾਲਾ।
ਠੀਕ ਹੈ ਜੀ, ਲੰਮਾ ਥਣ ਆ ਮੋਟਾ।
ਹਾਂ।
ਠੀਕ ਹੈ ਜੀ। ਲੋ ਭਰਾ, ਛੋਟਾ ਬੁੱਟਰ ਬਾਈ ਦਾ ਇਹ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਇੱਕ ਤਾਜੀ ਸੂਈ, ਇੱਕ ਗੱਭਣ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.